ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਆਪਾਂ ਚੱਲੇ ਆ ਦੁਸਹਿਰੇ ਦਾ ਮੇਲਾ ਵੇਖਣ ਚਵਿੰਡਾ ਦੇਵੀ, ਤੇ ਨਾਲ ਆਪਣੇ ਆਕਾਸ਼ ਭਾਜੀ ਹੋਣੀ ਤੇ ਨਾਮ ਹੋਣੀ। ਲੋ ਜੀ, ਫਾਈਨਲੀ ਪਹੁੰਚ ਗਏ ਆਪਾਂ ਮੇਲੇ ਦੇ ਵਿੱਚ ਤੇ ਆਜੋ ਦਿਖਾਉਂਦੇ ਆ ਤੁਹਾਨੂੰ ਨਾਲ ਦੀ ਨਾਲ ਮੇਲਾ। ਲੋ ਜੀ, ਚੱਲਣ ਦੀ ਆ ਤਿਆਰੀ ਸ਼ਾਮ ਦੀ। ਰਾਵਣ ਬਣ ਡਿਆ ਵਾ, ਨਾਲ ਦੂਜੇ ਪੁਤਲੇ ਤਿਆਰ ਆ ਤੇ ਐਦਾਂ ਹੀ ਬਣੇ ਰਹੋ ਸਾਡੇ ਨਾਲ, ਤੁਹਾਨੂੰ ਪੂਰਾ ਮੇਲਾ ਆਪਾਂ ਫੋਨ ਤੇ ਵਿਖਾ ਦੇਣਾ ਘਰ ਬੈਠਿਆਂ ਨੂੰ ਹੀ। ਲੋ ਬਾਕੀ ਸੰਗਤ ਵੀ ਬਹੁਤ ਜ਼ਿਆਦਾ ਆ ਤੇ ਗਰਮੀ ਵੀ ਬਹੁਤ ਜ਼ਿਆਦਾ ਆ, ਪਰ ਮੇਲਾ ਵੇਖਣ ਆਏ ਆ, ਹੁਣ ਵੇਖ ਕੇ ਜਾਵਾਂਗੇ। ਤੇ ਰਾਵਣ ਤੇ ਵੇਖਣ ਬਿਨਾਂ ਜਾ ਨਹੀਂ ਸਕਦੇ, ਕਿਉਂਕਿ ਉਹੀ ਇੰਟਰਸਟਿੰਗ ਹੁੰਦਾ। ਤਾਂ ਇਦਾਂ ਬਣੇ ਰਹੋ, ਤੁਹਾਨੂੰ ਵੀ ਨਾਲ ਨਾਲ ਵਿਖਾਵਾਂਗੇ। ਵੇਖੋ, ਆਪਾਂ ਸੋਚਿਆ ਇਹ ਵੀ ਲੰਗਰ ਛਕਦੇ ਆ, ਪਰ ਆ ਕੇ ਵੇਖਿਆ ਤੇ ਲੰਗਰ ਹਾਲ 'ਚ ਤੇ ਭੀੜ ਹੀ ਬਹੁਤ ਆ। ਉਹ ਬਹੁਤ ਟਾਈਮ ਹੋ ਗਿਆ ਸਾਨੂੰ ਬੈਠਿਆਂ ਨੂੰ ਇੱਥੇ, ਭੀੜ ਘਟਣ ਦੀ ਬਜਾਏ ਵਧੀ ਜਾਣ ਡਈ ਆ। ਤੇ ਲੰਗਰ ਵੀ ਅਸੀਂ ਛਕਣਾ ਵਾ ਤੇ ਜੋ ਮਰਜ਼ੀ ਵੀ ਤੇ ਹੋ ਜੇ ਵੀ, ਤੇ ਆਪਾਂ ਨੇ ਨਹੀਂ ਰਹਿਣਾ ਇੱਥੇ ਤੇ ਲੰਗਰ ਤੋਂ ਵੀ ਬਿਨਾਂ ਨਹੀਂ। ਲੰਗਰ ਖਾਣ ਤੋਂ ਬਾਅਦ ਆਪਾਂ ਆਏ ਹਾਂ ਗਰਾਊਂਡ 'ਚ, ਤੇ ਗਰਾਊਂਡ 'ਚ ਵੇਖਿਆ ਵੀ ਪੁਤਲੇ ਖੜੇ ਕਰਤੇ ਆ ਤੇ ਘੰਟੇ ਕੁ ਤੱਕ ਇਹਨਾਂ ਨੂੰ ਸਾੜ ਦੇਣਾ। ਬਣੇ ਰਹੋ ਚੈਨਲ ਤੇ ਇਦਾਂ। ਤੁਸੀਂ ਵੇਖਿਆ ਹੋਇਆ ਕਿ ਹਾਲੇ ਗਏ ਪੁਤਲੇ ਤਿਆਰ ਹੋਣ, ਮਤਲਬ ਘੰਟਾ ਕੁ ਲੱਗ ਜਾਣਾ ਵਾ, ਤੇ ਤੁਸੀਂ ਬਣੇ ਰਹੋ ਇਦਾਂ ਹੀ, ਤੁਹਾਨੂੰ ਵਿਖਾਵਾਂਗੇ ਰਾਵਣ ਪੂਰਾ, ਮਤਲਬ ਕਿੱਦਾਂ ਅੱਗ ਲੱਗਦੀ ਹੈ ਸਾਰਾ ਕੁਝ। ਤੇ ਬਣੇ ਰਹੋ ਹੈ ਚੈਨਲ ਤੇ ਆਪਣੇ। ਬਹੁਤ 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 ਭੀੜ ਵਧੀ ਜਾਣ ਡਈ ਆ, ਵੇਖੋ ਕੀ ਬਣਦਾ ਅੱਜ।
जन्म करता मात पिता नाना नाम दे सर्वा सा परिवारस्य सा कुटुंबस्य ममात्मना श्रुति स्मृति प्राण प्राप्त्यर्थम।
आ गए मेरी मौत का तमाशा देखने। अब मुझे लटका देंगे, जुबान ऐसी बाहर आएगी, आंखें बाहर आएगी, थोड़ी देर लटकता रहूंगा, फिर ये
ਤਿਆਰੀ ਪੂਰੀ। ਆ ਜੰਗ ਤੇ ਜ਼ਿਆਦਾ ਤਕੜੀ ਚੱਲਣ ਦੀ ਆਵੇ। ਫੜ ਲਓ, ਫੜ ਲਓ, ਫੜ ਲਓ, ਫੜ ਲਓ। ਕੀ ਹੋ ਗਿਆ? ਸਾਰਾ ਟੱਬਰ ਹੀ ਪੈ ਗਏ ਜੀ। ਕੌਣ ਵੱਜੀ ਓ? ਭੱਜਦਾ ਹੀ ਅੱਗੇ ਅੱਗੇ ਓਏ। ਆਓ ਜੀ, ਆਓ ਜੀ, ਫੜ ਲਓ, ਵਾਲੋ ਵਾਲੀ ਹੋ ਗਈ। ਓਏ ਓਏ।
ਓਏ ਓਏ ਓਏ, ਸਾਰੇ ਪੈ ਗਏ। ਓਏ ਹੋਏ, ਪਰਾਂ ਆ ਜਾਓ ਯਾਰ।
ਯਾਰ ਨੰਗਾ ਤੋਂ ਯਾਰ, ਪਿੱਛੇ ਪਿੱਛੇ ਹੋ, ਪਿੱਛੇ ਪਿੱਛੇ। ਸਾਰੇ ਦੁਨੀਆ ਦਾ ਚੁੱਕ।
ਜਾ ਸ਼ਨੀ ਰਾਜੀਨਾਮਾ ਕਰਾ ਦੇ।
ਸਿਆਪਤੀ ਰਾਮਚੰਦਰ ਮਹਾਰਾਜ।
ਇਹ ਸਾਹਮਣੇ ਰਾਵਣ, ਇਹਨੂੰ ਅੱਗ ਲਾਉਣੀ ਆ।
ਬੜਾ ਸ਼ੁਕਰਗੁਜ਼ਾਰ ਹਾਂ ਮਾਤਾ ਮੰਦੀ ਚਵਿੰਡਾ ਦੇਵੀ ਦੇ ਮੈਂਬਰਾਂ ਦਾ, ਸਰਦਾਰ ਦਲਬੀਰ ਸਿੰਘ ਗਿੱਲ ਜੀ ਦੇ, ਹੈਪੀ ਚਵਿੰਡਾ ਜੀ, ਦੀਪਕ ਪੰਡਾ ਜੀ, ਕਾਕਾ ਜੀ ਦਾ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਪੈ ਗਈਆਂ, ਭੱਜਣਾ ਇੱਧਰ ਸਾਰਿਆਂ ਨੂੰ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਇੱਕ ਰਹਿ ਗਿਆ, ਇੱਕ ਇੱਕ ਦੀ ਵੇਖ ਜੋ ਰਲ ਕੇ।
ਸ਼੍ਰੀ ਰਾਮ।
ਲੋਕੀ ਕਹਿੰਦੇ ਆ ਕਿ ਰਾਵਣ ਸਹੀ ਸੀ ਤੇ ਕਈ ਕਹਿੰਦੇ ਆ ਸ਼੍ਰੀ ਰਾਮ ਜੀ ਸਹੀ ਸੀ, ਪਰ ਮੇਰੇ ਹਿਸਾਬ ਨਾਲ ਕੁੰਭਕਰਨ ਸਹੀ ਸੀ। ਖਾਦਾ ਪੀਤਾ, ਆਰਾਮ ਨਾਲ ਸੌਂਗੇ, ਚਿੱਲ ਜਾਂਦੀ।
ਹੈਲੋ, ਹੈ ਨਹੀਂ ਚੱਲਣ ਡਿਆ। ਜਾ ਤੋਂ ਆਵਾਜ਼ ਵਧਾ ਗਿਆ।
ਓਏ ਲਾ ਦੋ ਅੱਗ। ਓਕੇ ਓਕੇ ਆ।
बचाएं, अपने अपने मोबाइल, पर्स एवं बच्चों का ध्यान रखें।
ਓਏ ਆਇਓ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ।
ਤੇ ਸਮਾਪਤ ਹੋ ਗਿਆ ਕੰਮ ਤੇ ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ 'ਚ। ਏਦਾਂ ਹੀ ਬਣੇ ਰਹੋ, ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। Bye bye.
ਗਿਆ ਰਾਵਣ।